ਪਟਿਆਲਾ ਦੇ ਸਿੱਧੂਵਾਲ ਨਜ਼ਦੀਕ ਬਾਬੂ Singh ਕਲੋਨੀ ਦੇ ਕੋਲ ਤੋਂ ਗੁਜ਼ਰਦੀ ਹੋਈ ਭਾਖੜਾ ਵਿੱਚ ਦੋ ਕੁੜੀਆਂ ਅਤੇ ਇੱਕ ਮੁੰਡੇ ਨੇ ਛਾਲ ਮਾਰ ਦਿੱਤੀ ਹੈ। ਇੱਕ ਕੁੜੀ ਨੂੰ ਗੋਤਾਖੋਰ ਦੀ ਮਦਦ ਦੇ ਨਾਲ ਬਚਾ ਲਿਆ ਗਿਆ ਹੈ, ਜਦਕਿ ਇੱਕ ਮੁੰਡਾ ਅਤੇ ਇੱਕ ਕੁੜੀ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਜਾਣਕਾਰੀ ਦੇ ਅਨੁਸਾਰ ਮੁੰਡੇ ਨੇ ਕੁੜੀਆਂ ਨੂੰ ਬਚਾਉਣ ਦੇ ਲਈ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਸੀ। ਇਹਨਾਂ ਸਾਰਿਆਂ ਦੀ ਉਮਰ 18 ਤੋਂ 24 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ।
ਹਾਂਜੀ ਸਰ, ਕਿੰਨੇ ਕੁ ਮੁੰਡੇ ਸੀ, ਕੀ ਹੋਇਆ ਜੀ ਰਾਤ ਨੂੰ?
ਇਹ ਰਾਤ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਲੜਕੀਆਂ ਜਿਹੜੀਆਂ ਉਹ ਭਾਖੜਾ 'ਚ ਛਾਲ ਮਾਰ ਗਈਆਂ ਤੇ ਬਾਅਦ ਚ ਪਤਾ ਲੱਗਿਆ ਸੀ ਵੀ ਇੱਕ ਲੜਕੀ ਜਿਹੜੀ ਹੈ ਬਚਾ ਲਈ ਗਈ ਹੈ ਤੇ ਇੱਕ ਉਹਨੂੰ ਬਚਾਉਂਦੇ ਹੋਏ ਜਿਹੜਾ ਇੱਕ ਲੜਕਾ ਉਹ ਇਸ ਪਾਣੀ 'ਚ ਵੜ ਗਿਆ। ਬਾਕੀ ਇਸ ਸੰਬੰਧੀ ਅਜੇ ਪੜਤਾਲ ਕਰ ਰਹੇ ਹਾਂ, ਜੋ ਗੱਲ ਸਾਹਮਣੇ ਆਏਗੀ ਉਹ ਕਰ
ਕੀ ਕਾਰਨ, ਕੋਈ ਲੜਾਈ ਵਗੈਰਾ ਹੋਈ ਸੀ ਘਰੇ, ਕੀ ਗੱਲ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਕਿੰਨੀ ਕੁ ਉਮਰ ਹੈ, ਕਿੱਥੇ ਕੁ ਰਹਿਣ ਵਾਲੀ ਸੀ?
ਲੜਕੀ ਦੀ ਉਮਰ ਅਬਾਊਟ 17 ਸਾਲ ਆ, ਜ਼ਿਲ੍ਹਾ ਫਤਿਹਗੜ੍ਹ ਦੇ ਰਹਿਣ ਵਾਲੀ ਆ ਤੇ ਜਿਹੜਾ ਲੜਕਾ ਉਹ ਰਣਜੀਤ ਨਗਰ ਦੇ ਰਹਿਣ ਵਾਲਾ।
ਇੱਕ ਕੁੜੀ ਕੋਈ ਬਚਾਈ ਵੀ ਹੈ ਉਹਦੇ ਚੋਂ?
ਵਿਕਾਸ ਕਲੋਨੀ ਦੀ।
ਕਿੰਨੇ ਕੁੜੀਆਂ ਸੀ? ਦੋ ਕੁੜੀਆਂ ਸੀ?
ਦੋ ਸੀ।
ਇੱਕ ਬਚ ਗਈ?
ਹਾਂ, ਬਾਕੀ ਦੀ
ਉਹ ਨੀਚੇ ਰੱਖ ਮੈਨੂੰ, ਬਾਅਦ ਚ ਰੱਖਿਓ। ਕੀ ਨਾਮ ਹੈ ਭਾਈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ?
ਸ਼ੰਕਰ ਭਾਰਦਵਾਜ, ਬੋਲੇ ਸ਼ੰਕਰ ਡਰਾਈਵਰ ਕਲੱਬ ਦਾ ਪ੍ਰਧਾਨ ਜੀ।
ਕੀ ਇਨਫੋਰਮੇਸ਼ਨ ਆਈ ਸੀ ਤੁਹਾਡੇ ਕੋਲ, ਕਿੰਨੇ ਕੁੜੀਆਂ?
ਇਨਫੋਰਮੇਸ਼ਨ ਰਾਤ ਨੂੰ ਕੋਈ 9 ਕੁ ਵਜੇ ਆਈ ਸੀ ਵੀ ਇੱਕ ਲੜਕੀ ਜਿਹੜੀ ਹੈ ਉਹ ਭਾਖੜਾ ਨਹਿਰ 'ਚ ਛਾਲ ਮਾਰ ਗਈ ਤੇ ਜਦੋਂ ਗੋਤਾਖੋਰ ਟੀਮ ਇੱਥੇ ਭੇਜੀ ਤਾਂ ਪਤਾ ਲੱਗਿਆ ਵੀ ਦੋ ਲੜਕੀਆਂ ਸੀ ਤੇ ਇੱਕ ਲੜਕਾ ਸੀਗਾ ਤੇ ਉਹ ਕਿਤੇ ਆਪਣੇ ਘਰ ਦੇ ਲੜਕੀਆਂ ਲੜ ਕੇ ਗਈਆਂ ਸੀਗੀਆਂ। ਲੜਨ ਤੋਂ ਬਾਅਦ ਮਤਲਬ ਆਪਣੇ ਭਰਾ ਨੂੰ ਕੁੰਡਾ ਘਰ ਦੇ ਵਿੱਚ ਲਾ ਆਈਆਂ ਤੇ ਉਹਨਾਂ ਨੇ ਕਿਸੇ ਯਾਰ ਦੋਸਤ ਨੂੰ ਆਪਣੇ ਫੋਨ ਕਰਿਆ ਵੀ ਐਵੇਂ ਕਰਕੇ ਮੇਰੀ ਭੈਣਾਂ ਭਾਖੜਾ ਨਹਿਰ ਤੇ ਗਈਆਂ। ਤੇ ਜਦੋਂ ਮੁੰਡਾ ਪਹੁੰਚਿਆ ਤੇ ਉਹਨੇ ਦੇਖਿਆ, ਲੜਕੀਆਂ ਨੇ ਦੇਖਿਆ ਵੀ ਮੁੰਡਾ ਆ ਗਿਆ ਤੇ ਉਹਨਾਂ ਨੇ ਛਾਲ ਮਾਰਤੀ। ਤੇ ਛਾਲ ਮਾਰਨ ਤੋਂ ਬਾਅਦ ਉਹ ਲੜਕੇ ਨੇ ਬਚਾਉਣ ਦੀ ਕੋਸ਼ਿਸ਼ ਕਰੀ, ਪਰ ਉਹ ਲੜਕਾ ਇੱਕ ਲੜਕੀ ਨੂੰ ਕੱਢ ਲਿਆ ਤੇ ਦੂਜੀ ਲੜਕੀ ਤੇ ਲੜਕਾ ਡੁੱਬ ਗਿਆ।
ਕੀ ਲੜਾਈ ਦਾ ਕੀ ਕਾਰਨ ਸੀ, ਪਤਾ ਲੱਗਿਆ ਕਿਉਂ?
ਪਤਾ ਨਹੀਂ ਜੀ, ਕੋਈ ਘਰੋਂ ਲਈ ਆਪਣਾ ਘਰ ਦੀ ਕੋਈ ਪ੍ਰੋਬਲਮ ਸੀ ਉਹਨਾਂ ਦੀ, ਉਸ ਦੇ ਕਰਕੇ ਮਤਲਬ ਇਹ ਕੰਮ ਹੋਇਆ।
ਕਿੰਨੀ ਕੁ ਏਜ ਸੀ ਇਹਨਾਂ ਦੇ ਲੜਕੇ?
ਲੜਕੀ ਦੀ ਉਮਰ ਕੋਈ 17 ਸਾਲ ਹੈ ਜੀ, ਲੜਕੇ ਦੀ 24 ਕੁ ਸਾਲ ਹੈ। ਲੜਕਾ ਜਿਹੜਾ ਹੈਗਾ ਉਹ ਉੱਥੇ ਦੇ ਵਿਕਾਸ ਕਲੋਨੀ ਦਾ ਰਹਿਣ ਵਾਲਾ ਤੇ ਜਿਹੜੀ ਲੜਕੀ ਹੈ ਉਹ ਨਲੀਨਾ ਪਿੰਡ ਸਰਹੰਦ ਦੇ ਵਿੱਚ ਪੈਂਦਾ, ਉੱਥੇ ਦੀ ਰਹਿਣ ਵਾਲੀ ਹੈ। ਇੱਕ ਲੜਕੀ ਨੂੰ ਜਿੰਦਾ ਬਚਾ ਲਿਆ, ਉਹ ਵੀ ਵਿਕਾਸ ਕਲੋਨੀ ਦੀ ਹੈ।
ਠੀਕ ਹੈ ਸਰ। ਬਾਕੀ ਡੈੱਡ ਬੋਡੀ ਦੀ ਭਾਲ ਹੈ?
ਹਾਂ, ਡੈੱਡ ਬੋਡੀ ਭਾਲ ਜਾਰੀ ਹੈ, ਗੋਤਾਖੋਰ ਟੀਮ ਲੱਗੀ ਹੋਈ ਹੈ। ਜਿਵੇਂ ਵੀ ਕੋਈ ਖਬਰ ਮਿਲੂਗੀ ਤਾਂ ਦੱਸ ਦਾਂਗੇ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web TV।
Audio Jungle.